PRIDE PUNJAB TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਆਪਣੇ ਇਸ ਪ੍ਰੋਗਰਾਮ ਜੀਓ ਪੋਲਿਟਿਕਸ ਵਿੱਚ ਆਪਾਂ ਅਕਸਰ ਗੱਲਬਾਤ ਕਰਦੇ ਹੁੰਦੇ ਹਾਂ, ਕਹ ਲਓ ਕਿ ਪੂਰੀ ਦੁਨੀਆ ਦੀ, ਕਿ ਪੂਰੀ ਦੁਨੀਆ ਦੇ ਦੇਸ਼ਾਂ ਦੇ ਵਿੱਚ ਇਸ ਵਕਤ ਕਿੱਦਾਂ ਦਾ ਰਿਲੇਸ਼ਨ ਨੇ, ਭਾਰਤ ਦੇ ਨਾਲ ਕਿੱਦਾਂ ਸੰਬੰਧ ਨੇ, ਕੀ ਕੁਝ ਨਿਕਲ ਕੇ ਸਾਹਮਣੇ ਆਏਗਾ ਜੋ ਪੂਰੀ ਦੁਨੀਆ ਦੇ ਵਿੱਚ ਕਹਿ ਲਓ ਇੱਕ ਬਿਹੇਵੀਅਰ ਚੱਲਦਾ ਹੈ। ਹੁਣ ਜੇ ਗੱਲ ਕਰੀਏ ਇੱਕ ਵੱਡੇ ਬਿਆਨ ਦੀ ਜੋ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਦਿੱਤਾ ਗਿਆ ਹੈ ਕਿ ਜੇ ਇਸ ਵਾਰ ਮੈਨੂੰ ਰਾਸ਼ਟਰਪਤੀ ਨਹੀਂ ਬਣਾਇਆ ਗਿਆ, ਅਗਰ ਜੇ ਮੈਂ ਇਸ ਵਾਰ ਅਮਰੀਕਾ ਦਾ ਰਾਸ਼ਟਰਪਤੀ ਨਹੀਂ ਬਣਿਆ ਤਾਂ ਦੁਨੀਆ ਵਿੱਚ ਤੀਜਾ ਵਿਸ਼ਵ ਯੁੱਧ ਲੱਗ ਜਾਵੇਗਾ। ਹੁਣ ਜੋ ਕਹਿ ਲਓ ਕਿ ਥਰਡ ਵਰਲਡ ਵਾਰ ਸਟਾਰਟ ਹੋ ਜਾਵੇਗੀ ਜੇ ਟਰੰਪ ਨਹੀਂ ਬਣਦੇ। ਇਸ ਦੇ ਪਿੱਛੇ ਦੇ ਕੀ ਕਾਰਨ ਨੇ, ਕਿਉਂ ਉਹਨਾਂ ਨੇ ਐਡਾ ਵੱਡਾ ਬਿਆਨ ਦੇ ਦਿੱਤਾ ਅਤੇ ਕਿਹਨਾਂ ਹਾਲਾਤਾਂ ਨੂੰ ਦੇਖ ਕੇ ਉਹਨਾਂ ਨੇ ਇਹ ਬਿਆਨ ਦਿੱਤਾ ਹੈ, ਇਸ ਸਾਰੇ ਮਸਲੇ ਤੇ ਮੇਰੇ ਨਾਲ ਗੱਲਬਾਤ ਕਰਨਗੇ ਯੂਕੇ ਤੋਂ ਦਲਜੀਤ ਸਿੰਘ, ਜੋ ਅਕਸਰ ਆਪਣੇ ਵਿਚਾਰ ਜੀਓਪੋਲਿਟਿਕਸ ਨੂੰ ਲੈ ਕੇ ਆਪਣੇ PRIDE PUNJAB TV ਦਰਸ਼ਕਾਂ ਦੇ ਅੱਗੇ ਰੱਖਦੇ ਨੇ। ਸਾਡੇ ਨਾਲ ਜੁੜ ਚੁੱਕੇ ਨੇ। ਸਵਾਗਤ ਕਰਦੇ ਹਾਂ ਦਲਜੀਤ ਸਿੰਘ ਜੀ ਦਾ ਸਾਡੇ ਨਾਲ ਜੁੜਨ ਦੇ ਲਈ। ਸਵਾਗਤ ਦਲਜੀਤ ਸਿੰਘ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ, ਧੰਨਵਾਦ ਤੁਹਾਡਾ ਤੇ ਤੁਹਾਡੇ ਦਰਸ਼ਕਾਂ ਦਾ, ਤੁਸੀਂ ਸਮਾਂ ਦਿੰਦੇ ਹੋ, ਬਹੁਤ ਧੰਨਵਾਦ।
ਦਲਜੀਤ ਸਿੰਘ ਜੀ, ਵੱਡਾ ਬਿਆਨ ਅਮਰੀਕਾ ਤੋਂ ਆਇਆ ਹੈ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕਿ ਜੇ ਇਸ ਵਾਰ ਜੋ ਅਮਰੀਕਾ ਵਿੱਚ ਰਾਸ਼ਟਰਪਤੀ ਚੋਣਾਂ ਨੇ, ਜੇ ਮੈਂ ਰਾਸ਼ਟਰਪਤੀ ਨਹੀਂ ਬਣਿਆ ਤਾਂ ਦੁਨੀਆ ਵਿੱਚ ਕਹਿ ਲਓ ਕਿ ਤੀਜਾ ਵਿਸ਼ਵ ਯੁੱਧ ਲੱਗ ਜਾਵੇਗਾ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ, ਇਸ ਪਿੱਛੇ ਦਾ ਕੀ ਸੱਚ ਹੈ?
ਦੇਖੋ, ਰਿਪਬਲਿਕਨ ਪਾਰਟੀ ਵੱਲੋਂ ਉਮੀਦਵਾਰ ਡੋਨਲਡ ਟਰੰਪ ਹੋਰੀ, ਜੋ ਪਹਿਲਾਂ ਵੀ ਇੱਕ ਵਾਰ ਦੇਸ਼ ਦੇ ਰਾਸ਼ਟਰਪਤੀ ਬਣ ਚੁੱਕੇ ਨੇ ਤੇ ਹੁਣ ਦੂਸਰੀ ਵਾਰ ਉਹ ਵਿਵਾਦਾਂ ਦੇ ਵਿੱਚ ਰਹਿਣ ਤੋਂ ਬਾਵਜੂਦ ਵੀ ਉਹ ਇੱਕ ਵਾਰ ਫੇਰ ਜਿਹੜੇ ਉਮੀਦਵਾਰ ਬਣ ਚੁੱਕੇ ਨੇ, ਤੇ ਇਸ ਵਾਰ ਆਸ ਵੀ ਇਹੀ ਹੈ ਕਿ ਉਹ ਸ਼ਾਇਦ ਦੁਬਾਰਾ ਇੱਕ ਵਾਰ ਜਿਹੜੇ ਨੇ ਦੇਸ਼ ਦੇ ਰਾਸ਼ਟਰਪਤੀ ਬਣਨਗੇ, ਯਾਨੀ ਕਿ ਅਮਰੀਕਨ ਪ੍ਰੈਜ਼ੀਡੈਂਟ ਬਣਨ ਜਾ ਰਹੇ ਨੇ। ਦੂਸਰੇ ਪਾਸੇ ਜਦੋਂ ਆਪਾਂ ਗੱਲ ਜੋ ਬਾਈਡਨ ਹੋਰਾਂ ਦੀ ਕਰਦੇ ਹਾਂ ਤਾਂ ਪਿਛਲੇ ਦਿਨੀ ਉਹਨਾਂ ਨੇ ਕੁਇਟ ਕਰ ਦਿੱਤਾ, ਉਹਨਾਂ ਨੇ ਆਪਣੇ ਹੱਥ ਖੜੇ ਕਰ ਦਿੱਤੇ ਅਤੇ ਜਿਹੜੀ ਇਹਨਾਂ ਦੇ ਅਗੇਂਸਟ ਹੁਣ ਬੀਬੀ ਕਮਲਾ ਹੈਰਿਸ ਹੈ, ਜੋ ਕਿ ਕਿਤੇ ਨਾ ਕਿਤੇ ਭਾਰਤੀ ਮੂਲ ਦੀ ਹੈ। ਵੈਸੇ ਉਹ ਅਫਰੀਕਾ ਤੋਂ ਜਿਹੜੇ ਹੈ ਉਹ ਅਮਰੀਕਾ ਮੂਵ ਹੁੰਦੇ ਨੇ, ਪਰ ਉਹਨਾਂ ਦਾ ਪਿਛੋਕੜ ਜਿਹੜਾ ਤਾਮਿਲਨਾਡੂ ਨਾਲ ਜਿਹੜਾ ਲੱਗਦਾ ਹੈ। ਸੋ ਹੁਣ ਗੱਲ ਕਰਦੇ ਹਾਂ ਉਹਨਾਂ ਦੇ ਬਿਆਨ ਦੀ, ਜਿਹੜਾ ਬਿਆਨ ਆਇਆ ਹੋਇਆ। ਮੈਂ ਇਹਦੇ ਇਹਨੂੰ ਦੋ ਤਰੀਕੇ ਨਾਲ ਦੇਖ ਸਕਦਾ। ਇਹਨੂੰ ਜੇ ਆਪਾਂ ਪੂਰੀ ਸ਼ੋਰਿਟੀ ਦੇ ਨਾਲ ਇਹ ਗੱਲ ਕਹਿ ਦਈਏ ਵੀ ਹਾਂ ਉਹਨਾਂ ਦੇ ਬਿਆਨ ਦੇ ਵਿੱਚ ਫੁੱਲ ਸੱਚਾਈ ਹੈ, ਤਾਂ ਉਹ ਵੀ ਨਹੀਂ ਕਿਹਾ ਜਾ ਸਕਦਾ। ਪਰ ਕਿਤੇ ਨਾ ਕਿਤੇ ਡੋਨਲਡ ਟਰੰਪ ਹੋਰਾਂ ਦੇ ਕਾਰਜਕਾਲ ਦੇ ਵਿੱਚ ਇੱਕ ਬਹੁਤ ਵੱਡਾ ਮਸਲਾ ਜਿਹੜਾ ਹੈ ਉਹ ਜਿਹੜਾ ਹੱਲ ਵੀ ਕੀਤਾ ਗਿਆ। ਉਹ ਮਸਲਾ ਸੀ ਅਫਗਾਨਿਸਤਾਨ ਦੇ ਵਿੱਚ ਜਿਹੜਾ ਡਿਸਪਿਊਟ ਚੱਲ ਰਿਹਾ ਸੀਗਾ। ਬੜੇ ਸਾਲਾਂ ਤੋਂ ਉੱਥੇ ਅਮਰੀਕਨ ਫੌਜਾਂ ਜਿਹੜੀਆਂ ਨੇ ਉੱਥੇ ਆਪਣੇ ਮੋਰਚੇ ਲਾਈ ਬੈਠੀਆਂ ਸੀ। ਪੂਰੇ ਅਫਗਾਨਿਸਤਾਨ ਦੇ ਵਿੱਚ ਆਪਾਂ ਕਹੀਏ ਵੀ ਇੱਕ ਪਾਸੇ ਅਮਰੀਕਨ ਫੌਜ, ਦੂਸਰੇ ਪਾਸੇ ਤਾਲਿਬਾਨ ਸੀ ਤੇ ਇਹ ਗਹਿ ਗੱਚ ਮੁਕਾਬਲੇ ਚੱਲਦੇ ਰਹਿੰਦੇ ਸੀ, ਜਿਹਦੇ ਨਾਲ ਅਫਗਾਨਿਸਤਾਨ ਦੀ ਜਿਹੜੀ ਸਥਿਤੀ ਹੈ ਉਹ ਬੜੀ ਨਾਜ਼ੁਕ ਸੀ ਤੇ ਬੜੀ ਦੁਨੀਆ ਜਿਹੜੀ ਹੈ ਰੋਜ਼ ਮਰਦੀ ਸੀ, ਬੜਾ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ, ਇਕਨੋਮੀ ਜਿਹੜੀ ਆ ਉਹ ਖਤਮ ਹੋ ਚੁੱਕੀ ਸੀ। ਸੋ ਡੋਨਲਡ ਟਰੰਪ ਹੋਰਾਂ ਨੇ ਉੱਥੋਂ ਸਾਰੀ ਅਮਰੀਕਨ ਫੌਜ ਵਾਪਸ ਕੱਢੀ, ਤਾਲਿਬਾਨਾਂ ਦੇ ਨਾਲ ਸਮਝੌਤਾ ਕੀਤਾ ਅਤੇ ਉਹ ਦੇਸ਼ ਜਿਹੜਾ ਹੈਗਾ ਉਹ ਤਾਲਿਬਾਨਾਂ ਦੇ ਹੱਥ ਫੜਾ ਦਿੱਤਾ।
ਸੋ ਇਹ ਮਸਲਾ ਜਿਹੜਾ ਹੈ ਜਿਹੜਾ ਅਫਗਾਨਿਸਤਾਨ ਦਾ, ਉਹ ਡੋਨਲਡ ਟਰੰਪ ਹੋਰਾਂ ਨੇ ਹੱਲ ਕੀਤਾ ਸੀ। ਸੋ ਇਹ ਇਹਨੂੰ ਝੁਠਲਾਇਆ ਵੀ ਨਹੀਂ ਜਾ ਸਕਦਾ। ਪਰ ਜੇ ਹੁਣ ਕਹੀਏ ਵੀ ਤੀਸਰਾ ਵਿਸ਼ਵ ਯੁੱਧ, ਡੋਨਲਡ ਟਰੰਪ ਹੋਰੀ ਇਹ ਦਾਅਵਾ ਕਰਦੇ ਆ ਕਿ ਜੇ ਉਹ ਨਹੀਂ ਬਣਦੇ ਤਾਂ ਵੀ ਲੱਗ ਸਕਦਾ ਹੈ ਤੇ ਜੇ ਉਹ ਬਣ ਜਾਂਦੇ ਨੇ ਤਾਂ ਫਿਰ ਨਹੀਂ ਲੱਗੇਗਾ, ਇਹਦੇ ਵਿੱਚ ਫੁੱਲ ਸੱਚਾਈ ਜਾਂ ਕਹੀਏ ਕਿ ਹੰਡਰਡ ਪਰਸੈਂਟ ਸੱਚਾਈ ਨਜ਼ਰ ਨਹੀਂ ਆਉਂਦੀ। ਅਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਇਹ ਜ਼ਿਕਰ ਜ਼ਰੂਰ ਕੀਤਾ ਸੀ ਕਿ ਜਿਹੜੀਆਂ ਪਾਲਿਸੀਆਂ ਬਣਾਉਂਦਾ ਹੈ ਅਮਰੀਕਾ ਵਿਸ਼ਵ ਦੇ ਵਿੱਚ, ਉਹ ਉਹ ਪੰਜਾਹ ਪੰਜਾਹ ਸਾਲ ਦੀਆਂ ਪਾਲਿਸੀਆਂ ਹੁੰਦੀਆਂ ਤੇ ਸਰਪੰਚ ਵੀ ਅਮਰੀਕਾ ਨੂੰ ਹੀ ਮੰਨਿਆ ਜਾਂਦਾ ਹੈ। ਤੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਦੇਸ਼ ਦੇ ਜਾਂ ਫਿਰ ਮੁੱਖ ਮੰਤਰੀ ਹੁੰਦੇ ਨੇ ਜੋ, ਉਹਨਾਂ ਕੋਲ ਸੀਮਤ ਪਾਵਰਸ ਹੁੰਦੀਆਂ ਨੇ। ਇਹ ਨਹੀਂ ਹੁੰਦਾ ਕਿ ਜੇ ਕੋਈ ਰਾਸ਼ਟਰਪਤੀ ਬਣ ਗਿਆ ਤੇ ਉਹ ਆਪਣੇ ਹਿਸਾਬ ਦੇ ਨਾਲ ਦੁਨੀਆ ਦੇ ਵਿੱਚ ਤਰਥੱਲੀ ਮਚਾ ਸਕਦਾ ਜਾਂ ਉਹ ਕੁਝ ਵੀ ਕਰ ਸਕਦਾ।
ਹਾਂ ਦਲਜੀਤ ਸਿੰਘ ਜੀ, ਜੇ ਆਪਾਂ ਗੱਲ ਕਰੀਏ ਇਸ ਦੇ ਨਾਲ ਹੀ ਕਿ ਜਦੋਂ ਡੋਨਾਲਡ ਟਰੰਪ ਦਾ ਟਰਮ ਸੀਗਾ, ਉਹਨਾਂ ਦੀ ਟਰਮ ਦੌਰਾਨ ਉਹਨਾਂ ਨੇ ਕਹਿ ਲਓ ਕਿ ਰਸ਼ੀਆ ਨਾਲ ਵੀ ਆਪਣੀ ਨੇੜਤਾ ਦਿਖਾਈ ਸੀਗੀ, ਭਾਵ ਕਿ ਉਹ ਰਵੱਈਆ ਨਹੀਂ ਦਿਖਾਇਆ ਜੋ ਹੁਣ ਜੋ ਬਾਈਡਨ ਜਾਂ ਪਹਿਲਾਂ ਅਮਰੀਕੀ ਰਾਸ਼ਟਰਪਤੀ ਦਿਖਾ ਚੁੱਕੇ ਨੇ। ਉਹਨਾਂ ਨੇ ਰਸ਼ੀਆ ਦੇ ਨਾਲ ਵੀ ਨੇੜਤਾ ਦਿਖਾਈ ਸੀ। ਲੱਗਦਾ ਕਿ ਜੋ ਨੇੜਤਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਡੋਨਾਲਡ ਟਰੰਪ, ਉਸ ਦੇ ਨਾਲ ਕੋਈ ਹੱਲ ਨਿਕਲ ਜਾਏਗਾ? ਕੋਈ ਵੱਡਾ ਕਹਿ ਲਓ ਜੇ ਦੁਸ਼ਮਣ ਦੇਖੀਏ ਅਮਰੀਕਾ ਦਾ, ਜੋ ਸਭ ਤੋਂ ਅਮਰੀਕਾ ਤੋਂ ਬਾਅਦ ਦੂਜਾ ਵੱਡਾ ਦੇਸ਼ ਹੈ ਜੋ ਜੰਗ ਦਾ ਕਾਰਨ ਬਣ ਸਕਦਾ ਹੈ, ਉਹ ਰਸ਼ੀਆ ਹੀ ਹੈ। ਜੇ ਰਸ਼ੀਆ ਦੇ ਨਾਲ ਕਹਿ ਲਓ ਕਿ ਸੰਬੰਧ ਅਮਰੀਕਾ ਦੇ ਕੁਛ ਸੈੱਟ ਹੁੰਦੇ ਨੇ ਡੋਨਾਲਡ ਟਰੰਪ ਕਰਕੇ, ਤਾਂ ਤੀਜਾ ਵਿਸ਼ਵ ਯੁੱਧ ਆਪਣੇ ਆਪ ਹੀ ਰੁਕ ਜਾਵੇਗਾ। ਕਿ ਇਹੀ ਕਾਰਨ ਹੈ ਜਾਂ ਹੋਰ ਵੀ ਕਾਰਨ ਇਹਦੇ ਪਿੱਛੇ ਨੇ?
ਹਾਂ, ਬਿਲਕੁਲ ਬਿਲਕੁਲ, ਜਿਹੜੇ ਕਾਰਨ ਦੀ ਉਹ ਗੱਲ ਕਰਦੇ ਨੇ ਉਹਦੇ ਵਿੱਚੋਂ ਆਹ ਹੀ ਨਾ, ਇੱਕ ਤਾਂ ਹੋ ਗਿਆ ਰਸ਼ੀਆ ਦਾ ਜਿਹੜਾ ਯੂਕਰੇਨ ਦੇ ਨਾਲ ਇਸ ਵੇਲੇ ਵਾਰ ਚੱਲ ਰਹੀ ਹੈ ਤੇ ਦੂਸਰੇ ਪਾਸੇ ਜਿਹੜਾ ਹੈ ਇਜ਼ਰਾਈਲ ਦੀ ਜਿਹੜੀ ਆ ਉਹ ਹਮਾਸ ਦੇ ਨਾਲ ਕਹਿ ਲਈਏ ਜਾਂ ਫਲਸਤੀਨ ਦੇ ਨਾਲ ਕਹਿ ਲਈਏ, ਉਹ ਇਹਨਾਂ ਨੂੰ ਮੁੱਖ ਤੌਰ ਦੇ ਉੱਤੇ ਸੰਬੋਧਨ ਹੋ ਕੇ ਜਿਹੜੀ ਉਹਨਾਂ ਨੇ ਆ ਬਿਆਨ ਜਿਹੜਾ ਹੈਗਾ ਉਹ ਦਿੱਤਾ ਹੈ। ਪਰ ਮੈਂ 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 ਉੱਥੇ ਹੀ ਦੁਬਾਰਾ ਆਉਣਾ ਚਾਹੁੰਦਾ ਵੀ ਰਾਸ਼ਟਰਪਤੀ ਡੋਨਲਡ ਟਰੰਪ ਹੋਰੀ ਜਿਹੜੇ ਨੇ ਉਹ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਘਰ ਕਰਨਾ ਚਾਹੁੰਦੇ ਆ ਗੱਲ ਕਿ ਮਤਲਬ ਇੱਕ ਤਰ੍ਹਾਂ ਦਾ ਹੁੰਦਾ ਨਾ ਕਿ ਥੋੜ੍ਹਾ ਜਿਹਾ ਲੋਕਾਂ ਨੂੰ ਸ਼ੌਕਡ ਕਰ ਦਈਏ, ਮਤਲਬ ਕਹਿਣ ਦਾ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਡਰ ਦਾ ਮਾਹੌਲ ਜਿਹੜਾ ਉਹਨਾਂ ਦੇ ਵਿੱਚ ਪੈਦਾ ਕਰ ਦਈਏ ਕਿ ਜੇ ਭਾਈ ਆਹ ਨਹੀਂ ਹੁੰਦਾ ਤੇ ਫਿਰ ਇਸ ਤਰ੍ਹਾਂ ਹੋ ਜਾਊਗਾ। ਇਹ ਅਕਸਰ ਜਿਹੜੇ ਲੋਕ ਨੇ ਉਹ ਬਿਆਨ ਦਿੰਦੇ ਰਹਿੰਦੇ ਆ ਤੇ ਡੋਨਲਡ ਟਰੰਪ ਹੋਰੀ ਇਹਦੇ ਲਈ ਬਹੁਤ ਮਸ਼ਹੂਰ ਨੇ ਕਿ ਉਹਨਾਂ ਦੇ ਕੋਲ ਗੱਲਾਂ ਦਾ ਜਿਹੜਾ ਬਹੁਤ ਖਜ਼ਾਨਾ ਹੈ, ਉਹ ਉਹ ਸਪੀਚ ਬਹੁਤ ਵਧੀਆ ਕਰ ਲੈਂਦੇ ਨੇ, ਬਾਕੀਆਂ ਦੇ ਨਾਲੋਂ ਬਹੁਤ ਵਧੀਆ ਉਹਨਾਂ ਦੀ ਗੱਲਬਾਤ ਹੁੰਦੀ ਹੈ। ਸੋ ਉਹਨਾਂ ਦੇ ਕੋਲ ਬੜਾ ਖਜ਼ਾਨਾ ਹੈ, ਉਹ ਬੋਲਦੇ ਆ ਜਦੋਂ ਉਹਦੇ ਵਿੱਚ ਕਾਫੀ ਗੱਲਾਂ ਜਿਹੜੀਆਂ ਨੇ ਉਹ ਲੋਕਾਂ ਦੇ ਉੱਤੇ ਪ੍ਰਭਾਵ ਛੱਡਦੀਆਂ। ਹੁਣ ਤੁਸੀਂ ਕਹਿੰਦੇ ਹੋ ਕਿ ਰਸ਼ੀਆ ਦੇ ਨਾਲ ਨੇੜਤਾ ਜਿਹੜੀ ਹੈ ਉਹ ਹੋ ਸਕਦੀ ਹੈ ਦੁਬਾਰਾ, ਉਹ ਤਾਂ ਉਸ ਵੇਲੇ ਹੋ ਸਕਦੀ ਸੀ ਜਦੋਂ ਆਪਾਂ ਕਹੀਏ ਵੀ ਯੂਕਰੇਨ ਦੇ ਨਾਲ ਜੰਗ ਨਹੀਂ ਸੀ ਲੱਗੀ ਹੋਈ। ਇਹ ਉਹਨਾਂ ਟਾਈਮਾਂ ਦੀ ਤੁਸੀਂ ਗੱਲ ਕਰਦੇ ਹੋ। ਡੋਨਲਡ ਟਰੰਪ ਏਰਾ ਦੇ ਵਿੱਚ ਜਿਹੜਾ ਰਸ਼ੀਆ ਦੇ ਨਾਲ ਕੋਈ ਕਿਸੇ ਹੋਰ ਮੁਲਕ ਦੀ ਜੰਗ ਨਹੀਂ ਸੀ। ਇਸ ਵੇਲੇ ਜੰਗ ਚੱਲਦੇ ਨੂੰ ਤਕਰੀਬਨ ਦੋ ਸਾਲ ਹੋ ਚੁੱਕੇ ਨੇ। ਸੋ ਜੇ ਆਪਾਂ ਦੂਸਰੇ ਪਾਸੇ ਹੁਣ ਗੱਲ ਕਰੀਏ ਰਸ਼ੀਆ ਤੇ ਯੂਕਰੇਨ ਜੰਗ ਦੇ ਵਿੱਚ ਅਮਰੀਕਾ ਕਿਹੜੇ ਪਾਸੇ ਖੜਾ ਤੇ ਉਹ ਖੜਾ ਯੂਕਰੇਨ ਵਾਲੇ ਪਾਸੇ। ਬਹੁਤ ਸਾਰੇ ਹਥਿਆਰ ਜਾਂ ਫਿਰ ਹੋਰ ਤਰੀਕੇ ਦੀ ਜਿਹੜੀ ਆਪਾਂ ਜਿੰਨੀ ਵੀ ਕਹੀਏ ਵੀ ਉਹਨਾਂ ਨੂੰ ਫੈਸਿਲਿਟੀ ਹੈ ਉਹ ਇਹ ਦੇ ਰਹੇ ਨੇ। ਹੁਣ ਇੱਕ ਤਰ੍ਹਾਂ ਦਾ ਅਮਰੀਕਾ ਜਿਹੜਾ ਹੈ ਉਹ ਰਸ਼ੀਆ ਨੂੰ ਵੀ ਆਪਣਾ ਦੁਸ਼ਮਣ ਵੱਡਾ ਮੰਨਦਾ ਹੈ ਤੇ ਦੂਸਰੇ ਪਾਸੇ ਚਾਈਨਾ ਨੂੰ ਵੀ ਮੰਨਦਾ ਹੈ। ਜੇ ਆਪਾਂ ਕਹੀਏ ਵੀ ਨੇੜਤਾ ਬਣ ਵੀ ਜਾਵੇ ਤੇ ਨੇੜਤਾ ਬਣੂਗੀ ਕਿਹੜੇ ਕਾਰਨਾਂ ਤੋਂ? ਇੱਕ ਪਾਸੇ ਤਾਂ ਤੁਸੀਂ ਵਿਰੋਧੀ ਧਿਰ ਦੇ ਨਾਲ ਮਿਲੇ ਹੋਏ ਹੋ ਤੇ ਇਹ ਮਿਲਣਾ ਵੀ ਪੈਣਾ, ਇਹ ਸਾਰੇ ਯੂਰਪ ਦੀ ਮੰਗ ਹੈ, ਇੰਗਲੈਂਡ ਦੀ ਵੀ ਮੰਗ ਹੈ ਤੇ ਜਾਂ ਕਹੀਏ ਫਾਈਵ ਆਈਜ਼ ਦੀ ਵੀ ਮੰਗ ਹੈ ਕਿ ਯੂਕਰੇਨ ਨੂੰ ਜਿਹੜਾ ਤਗੜਾ ਕੀਤਾ ਜਾਵੇ।
ਆਉਂਦੇ ਸਮੇਂ ਦੇ ਵਿੱਚ ਨੈਟੋ ਵੀ ਹੋ ਸਕਦਾ ਨੈਟੋ ਦੀਆਂ ਫੌਜਾਂ ਵੀ ਯੂਕਰੇਨ ਦੇ ਹੱਕ ਦੇ ਵਿੱਚ ਆ ਜਾਣ। ਸੋ ਜੇ ਇਹ ਸਾਰਾ ਕੁਝ ਹੁੰਦਾ ਤਾਂ ਫਿਰ ਆਪਾਂ ਇਹ ਨਹੀਂ ਮੰਨ ਸਕਦੇ ਕਿ ਰਸ਼ੀਆ ਦੇ ਨਾਲ ਜਿਹੜੇ ਉਹ ਸਬੰਧ ਹਾਲ ਹਾਲ ਦੀ ਘੜੀ ਉਹ ਚੰਗੇ ਹੋ ਜਾਣਗੇ। ਇੱਥੇ ਕੋਈ ਚਮਤਕਾਰ ਹੋ ਜੇ ਤਾਂ ਆਪਾਂ ਕਹਿ ਨਹੀਂ ਸਕਦੇ, ਹਨਾ। ਸੋ ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ ਡੋਨਲਡ ਟਰੰਪ ਹੋਰਾਂ ਵੱਲੋਂ ਕਿ ਤੀਸਰਾ ਵਿਸ਼ਵ ਯੁੱਧ ਜਿਹੜਾ ਹੈ ਉਹ ਰੁਕ ਜਾਏਗਾ ਇਸ ਦੇ ਨਾਲ, ਹੁਣ ਆਪਾਂ ਦੇਖ ਲਈਏ ਨਾ ਭਈ ਨੇਤਨਯਾਹੂ ਹੋਰਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਦਾ ਇਹ ਬਿਆਨ ਆਇਆ, ਜਿਹੜੇ ਇਜ਼ਰਾਈਲ ਦੇ ਜਿਹੜੇ ਰਾਸ਼ਟਰਪਤੀ ਨੇ, ਉਹ ਜਦੋਂ ਉੱਥੇ ਪਹੁੰਚਦੇ ਨੇ ਆਪਣੀ ਵਾਈਫ ਦੇ ਨਾਲ, ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ ਡੋਨਲਡ ਟਰੰਪ ਦੀ, ਤੇ ਉਸ ਤੋਂ ਬਾਅਦ ਇਹ ਬਿਆਨ ਆਉਂਦਾ। ਹੁਣ ਆਪਾਂ ਜੇ ਦੇਖੀਏ, ਜੋ ਬਾਈਡਨ ਹੋਰਾਂ ਦੀ ਗੱਲ ਕਰ ਲਈਏ, ਇਹਨਾਂ ਨੇ ਵੀ ਪਿਛਲੇ ਸਮੇਂ ਦੇ ਵਿੱਚ ਇਜ਼ਰਾਈਲ ਨੂੰ ਤਾੜਨਾ ਕੀਤੀ ਹੋਈ ਹੈ ਨਾ ਕਿ ਭਾਈ ਰੁਕ ਜਾਓ, ਤੁਸੀਂ ਆਹ ਬੰਦ ਕਰ ਦਿਓ, ਬੱਚਿਆਂ ਦੇ ਉੱਤੇ ਜ਼ੁਲਮ ਕਰਨਾ ਬੰਦ ਕਰ ਦਿਓ, ਤੁਸੀਂ ਸੀਜ਼ ਫਾਇਰ ਕਰ ਦਿਓ। ਉਹ ਮੰਨਦੇ ਨੇ ਕਿਤੇ? ਨਹੀਂ ਮੰਨਦੇ। ਹੁਣ ਜੇ ਇਦਾਂ ਹੀ ਇਹ ਰਸ਼ੀਆ ਨੂੰ ਕਹਿਣਗੇ ਤਾਂ ਰਸ਼ੀਆ ਮੰਨ ਜਾਊਗਾ? ਨਹੀਂ ਮੰਨੂਗਾ। ਚਾਈਨਾ ਨੂੰ ਕਹਿਣਗੇ ਤਾਂ ਚਾਈਨਾ ਤੇ ਆਪਣੇ ਆਪ ਦੇ ਵਿੱਚ ਉਹ ਕਹਿੰਦਾ ਕਿ ਮੈਂ ਵਰਲਡ ਪਾਵਰ ਬਣਨਾ ਹੈ ਤੇ ਮੈਂ ਅਮਰੀਕਾ ਨੂੰ ਵੀ ਜਿਹੜਾ ਹੈਗਾ ਉਹ ਚਿੱਤ ਕਰਨਾ ਹੈ। ਸੋ ਮਾਹੌਲ ਕੋਈ ਸੁਖਾਵਾਂ ਨਹੀਂ ਹੈਗਾ ਮੇਰੇ ਹਿਸਾਬ ਦੇ ਨਾਲ, ਤੇ ਇਹ ਹੋ ਸਕਦਾ ਵੀ ਜਿੰਨਾ ਕੁ ਪ੍ਰੀਵੈਂਟ ਕਰ ਸਕਦੇ ਹੋਣਗੇ ਉਹ ਕਰਨਗੇ ਆਪਣੇ ਤਰੀਕੇ ਦੇ ਨਾਲ, ਆਪਣੀਆਂ ਪਾਲਿਸੀਜ਼ ਦੇ ਨਾਲ, ਹੋ ਸਕਦਾ ਵੀ ਕਰ ਦੇਣ। ਬਟ ਜੇ ਕਹੀਏ ਵੀ ਇਹ ਇਹ ਸਾਰਾ ਕੁਝ ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਰੁਕ ਜਾਏਗਾ, ਮੈਨੂੰ ਇਹਦੇ ਵਿੱਚ ਜਿਵੇਂ ਮੈਂ ਸ਼ੁਰੂ ਦੇ ਵਿੱਚ ਗੱਲ ਕੀਤੀ ਆ, ਹੰਡਰਡ ਪਰਸੈਂਟ ਮੈਨੂੰ ਇਹਦੇ ਇਸ ਬਿਆਨ ਦੇ ਉੱਤੇ ਭਰੋਸਾ ਨਹੀਂ ਹੈਗਾ ਕਿ ਡੋਨਲਡ ਟਰੰਪ ਹੋਰੀ ਜੇ ਤੀਸਰਾ ਵਿਸ਼ਵ ਯੁੱਧ ਲੱਗਣ ਜਾ ਰਿਹਾ ਤੇ ਉਹ ਰੋਕ ਦੇਣਗੇ। ਮੈਨੂੰ ਨਹੀਂ ਲੱਗਦਾ ਇਹ ਸੰਭਵ ਹੋਊਗਾ ਜੀ। ਬਾਕੀ ਤੁਸੀਂ ਪੁੱਛ ਲਓ ਕੁਝ ਪੁੱਛਣਾ ਤਾਂ।
ਹਾਂ ਦਲਜੀਤ ਸਿੰਘ ਜੀ, ਗੱਲ ਕਰੀਏ ਜੇ ਮੰਨ ਲਓ ਡੋਨਾਲਡ ਟਰੰਪ ਕਹਿ ਲਓ ਕਿ ਪ੍ਰੈਜ਼ੀਡੈਂਟ ਯੂ ਐਸ ਏ ਦੇ ਬਣ ਜਾਂਦੇ ਨੇ, ਤਾਂ ਜੋ ਫਾਈਵ ਆਈਜ਼ ਨੇ, ਖਾਸ ਕਰ ਕੈਨੇਡਾ, ਯੂਕੇ, ਅਮਰੀਕਾ, ਇਹਨਾਂ ਦਾ ਕੀ ਰਵੱਈਆ ਰਹੂਗਾ ਡੋਨਾਲਡ ਟਰੰਪ ਨਾਲ? ਕੋਈ ਨੀਤੀਆਂ ਚੇਂਜ ਹੋਣਗੀਆਂ, ਕੁਛ ਅਪ ਐਂਡ ਡਾਊਨ ਹੋਏਗਾ, ਜਾਂ ਸਾਰਾ ਕੁਛ ਕਹਿ ਲਓ ਕਿ ਸਿਸਟਮੈਟਿਕਲੀ ਸਾਰਾ ਕੁਛ ਉੱਦਾਂ ਹੀ ਚੱਲੇਗਾ ਜਿਵੇਂ ਪਹਿਲਾਂ ਚੱਲਦਾ ਰਿਹਾ?
ਨਹੀਂ ਜੀ ਨਹੀਂ, ਇਹ ਸੇਮ ਰਹਿੰਦਾ। ਫਾਈਵ ਆਈਜ਼ ਦੀਆਂ ਪਾਲਿਸੀਜ਼ ਸੇਮ ਰਹਿੰਦੀਆਂ। ਮੈਂ ਜਿਵੇਂ ਕਿਹਾ ਨਾ ਕਿ ਜਿਹੜੇ ਰਾਸ਼ਟਰਪਤੀ ਹੁੰਦੇ ਨੇ, ਪ੍ਰਧਾਨ ਮੰਤਰੀ ਹੁੰਦੇ ਆ ਦੇਸ਼ਾਂ ਦੇ, ਉਹਨਾਂ ਕੋਲ ਪਾਵਰਾਂ ਜਿਹੜੀਆਂ ਉਹ ਸੀਮਤ ਹੁੰਦੀਆਂ ਨੇ। ਜਿਹੜੇ ਬਿਊਰੋਕਰੇਟਸ ਹੁੰਦੇ ਆ ਪਿੱਛੇ, ਡੀਪ ਸਟੇਟ ਜਿਹੜੀ ਕੰਮ ਕਰਦੀ ਹੁੰਦੀ, ਉਹ ਪਾਲਿਸੀਆਂ ਸੇਮ ਹੀ ਹੁੰਦੀਆਂ। ਜੋ ਤੁਸੀਂ ਦੇਖੋ ਨਾ, ਜੋ ਅਮਰੀਕਾ ਨੇ ਕਹਿਣਾ ਉਹੀ ਪਿੱਛੋਂ ਆਸਟ੍ਰੇਲੀਆ ਦਾ ਬਿਆਨ ਆ ਜਾਣਾ, ਥੋੜੇ ਦਿਨਾਂ ਬਾਅਦ ਇੰਗਲੈਂਡ ਦਾ ਆ ਜਾਣਾ, ਕੈਨੇਡਾ ਦਾ ਵੀ ਉੱਤੇ ਆ ਜਾਣਾ ਬਿਆਨ। ਸੋ ਪਾਲਿਸੀਜ਼ ਸੇਮ ਹੁੰਦੀਆਂ। ਫਾਈਵ ਆਈਜ਼ ਦਾ ਮਤਲਬ ਹੀ ਇਹ ਹੈ ਕਿ ਇਹ ਰਲ ਕੇ ਚੱਲਦੇ ਆ। ਰਾਸ਼ਟਰਪਤੀ ਬੇਸ਼ੱਕ ਬਦਲਦੇ ਰਹਿਣ, ਕੋਈ ਹੋਰ ਜਿਹੜੇ ਹੈਗੇ ਆ ਅਹੁਦੇ ਬਦਲਦੇ ਰਹਿਣ, ਪਰ ਪਾਲਿਸੀਜ਼ ਇਹਨਾਂ ਦੀਆਂ ਸੇਮ ਰਹਿੰਦੀਆਂ। ਜਿੱਦਾਂ ਜੋ ਬਾਈਡਨ ਹੋਰਾਂ ਦੇ ਨਾਲ ਜਿਹੜੇ ਰਲ ਕੇ ਬਾਕੀ ਚੱਲ ਰਹੇ ਨੇ, ਤੇ ਜਦੋਂ ਡੋਨਲਡ ਟਰੰਪ ਹੋਰੀ ਆ ਗਏ ਤੇ ਉਹਨਾਂ ਦੇ ਨਾਲ ਰਲ ਕੇ ਚੱਲਣਾ ਪੈਣਾ। ਇਹ ਤੁਸੀਂ ਬਹੁਤ ਵਧੀਆ ਪੁਆਇੰਟ ਰੇਜ਼ ਕੀਤਾ ਨਾਲੋਂ ਨਾਲ ਕਿ ਕੀ ਚੇਂਜ ਹੋ ਸਕਦਾ ਹੈ। ਜਿਵੇਂ ਜਿਵੇਂ ਤੁਸੀਂ ਸਵਾਲ ਸ਼ੁਰੂ ਚ ਪੁੱਛਿਆ ਸੀ ਵੀ ਵਿਸ਼ਵ ਯੁੱਧ ਰੁਕ ਸਕਦਾ। ਹੁਣ ਜੇ ਫਾਈਵ ਆਈਜ਼ ਚਾਹਣਗੀਆਂ, ਉੱਥੇ ਇਕੱਲੇ ਡੋਨਲਡ ਟਰੰਪ ਹੋਰਾਂ ਦੀ ਗੱਲ ਵੀ ਨਹੀਂ ਨਾ ਚੱਲਣੀ। ਫਾਈਵ ਆਈਜ਼ ਜੋ ਚਾਹਣਗੀਆਂ, ਸਾਰੇ ਦੀ ਪਾਲਿਸੀ ਹੋਏਗੀ, ਉਸ ਹਿਸਾਬ ਦੇ ਨਾਲ ਚੱਲਣਾ ਪੈਣਾ। ਤੇ ਫਾਈਵ ਆਈਜ਼ ਜਿਹੜੀ ਇਸ ਵੇਲੇ ਯੂਕਰੇਨ ਦੇ ਉੱਤੇ ਮਿਹਰਬਾਨ ਆ, ਹੈਨਾ, ਤੇ ਹੁਣ ਅਮਰੀਕਾ ਆਪ ਜਿਹੜਾ ਉਹ ਭਾਵੇਂ ਬੇਸ਼ੱਕ ਮੈਂ ਇਹ ਗੱਲ ਤੁਹਾਨੂੰ ਕਹਿ ਰਿਹਾ ਕਿ ਨੇਤਨਯਾਹੂ ਜਿਹੜੇ ਇਜ਼ਰਾਈਲ ਦੇ ਹੈਗੇ ਨੇ, ਉਹ ਉੱਥੇ ਉਹਨਾਂ ਨੂੰ ਮਿਲਦੇ ਪਹਿਲਾਂ ਜੋ ਬਾਈਡਨ ਨੂੰ, ਫਿਰ ਉਹਨਾਂ ਨੇ ਡੋਨਲਡ ਟਰੰਪ ਨਾਲ ਵੀ ਮੁਲਾਕਾਤ ਕੀਤੀ ਹੈ। ਕਿਤੇ ਨਾ ਕਿਤੇ ਪਤਾ ਲੱਗ ਹੀ ਜਾਂਦਾ ਨਾ ਕਿ ਭਵਿੱਖ ਦੇ ਰਾਸ਼ਟਰਪਤੀ ਇਹੀ ਨੇ। ਸੋ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਹੈ। ਬੇਸ਼ੱਕ ਇਹ ਮੁਲਾਕਾਤ ਹੋਈ ਹੈ, ਪਰ ਤੁਸੀਂ ਦੇਖੋ ਅਮਰੀਕਾ ਨੇ ਪਿਛਲੇ ਸਮੇਂ ਦੇ ਵਿੱਚ ਇਹ ਗੱਲ ਦਾ ਐਲਾਨ ਕਰ ਦਿੱਤਾ ਕਿ ਇੱਥੇ ਟੂ ਸਟੇਟ ਜਿਹੜਾ ਹੈਗਾ ਉਹ ਨੇਸ਼ਨ ਹੋਣਾ ਚਾਹੀਦਾ, ਮਤਲਬ ਟੂ ਦੋ ਸਟੇਟਾਂ ਬਣਨੀਆਂ ਚਾਹੀਦੀਆਂ ਨੇ।
ਫਲਸਤੀਨ ਵੀ ਬਣਨੀ ਚਾਹੀਦੀ ਹੈ, ਇਜ਼ਰਾਈਲ ਵੀ। ਜਿਵੇਂ ਉਹ ਕਹਿੰਦੇ ਨਾ, ਇਜ਼ਰਾਈਲ ਦਾ ਤੇ ਇਹੀ ਹੈ ਕਿ ਆਪਾਂ ਮਲੀਆਮੇਟ ਕਰਕੇ ਸਾਰਾ ਇਜ਼ਰਾਈਲ 'ਚ ਮਿਲਾ ਲਈਏ। ਸੋ ਅਮਰੀਕਾ ਨੇ ਪਿਛਲੇ ਦਿਨੀ ਇਹ ਬਿਆਨ ਵੀ ਦਿੱਤਾ ਨਾ ਕਿ ਟੂ ਸਟੇਟ ਜਿਹੜੀ ਦੀ ਥਿਊਰੀ ਹੈਗੀ ਹੈ, ਉਹਦੇ ਉੱਤੇ ਕੰਮ ਹੋਣਾ ਚਾਹੀਦਾ ਹੈ, ਫਲਸਤੀਨ ਨੂੰ ਵੀ ਜਿਹੜਾ ਹੱਕ ਮਿਲਣਾ ਚਾਹੀਦਾ, ਬੱਚੇ ਮਰ ਰਹੇ ਨੇ, ਇਜ਼ਰਾਈਲ ਨੂੰ ਰੋਕਣਾ ਚਾਹੀਦਾ। ਮਤਲਬ ਜਿਹੜੀਆਂ ਪਾਲਿਸੀਆਂ ਹੁੰਦੀਆਂ ਉਹ ਹੁੰਦੀਆਂ। ਬੇਸ਼ੱਕ ਅੱਜ ਪ੍ਰਧਾਨ ਮੰਤਰੀ, ਰਾਸ਼ਟਰਪਤੀ ਆ ਰਹੇ ਨੇ ਮਿਲਣ ਵਾਸਤੇ, ਹੁਣ ਕੱਲ੍ਹ ਨੂੰ ਨਰਿੰਦਰ ਮੋਦੀ ਹੋਰੀ ਵੀ ਆ ਸਕਦੇ ਆ ਅਮਰੀਕਾ, ਪਰ ਜਿਹੜਾ ਪਿੱਛੇ ਡਿਸਪਿਊਟ ਚੱਲ ਰਿਹਾ ਭਾਰਤ ਦੇ ਨਾਲ, ਜਿਹੜਾ ਜਿਹੜਾ ਆਪਾਂ ਪਲਾਟ ਕਹੀਏ ਵੀ ਇੱਕ ਸਿੱਖ ਐਕਟਿਵਿਸਟ ਦਾ ਬਣਾਇਆ ਗਿਆ ਸੀਗਾ ਜਾਂ ਉਹ ਅਮਰੀਕਾ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਸੋ ਉਹ ਅਲੱਗ ਤਰੀਕੇ ਨਾਲ ਚੱਲ ਰਿਹਾ। ਉਹ ਉਹਨਾਂ ਨੇ ਉਹਦੇ ਉਹਦੇ ਨਤੀਜੇ ਤੱਕ ਵੀ ਪਹੁੰਚਣਾ ਹੀ ਪਹੁੰਚਣਾ। ਸੋ ਇਹਨੂੰ ਜੀਓ ਪੋਲਿਟਿਕਸ ਕਹਿੰਦੇ ਆ, ਦੂਜੇ ਦੇਸ਼ਾਂ ਨਾਲ ਸੰਬੰਧ ਕਿਹੋ ਜਿਹੇ ਬਣਾਉਣੇ ਆ, ਇਹ ਇਸੇ ਤਰੀਕੇ ਨਾਲ ਚੱਲਦਾ ਹੁੰਦਾ। ਹੁਣ ਇਹ ਨਹੀਂ ਹੈਗਾ ਕਿ ਬੇਅਕਲ ਜਿਵੇਂ ਗੌਰਵ ਆਰਿਆ ਇੱਕ ਹੈਗਾ, ਉਹ ਕਹੀ ਜਾਂਦਾ ਵੀ ਗਾਰਸੇਟੀ ਕੀ ਪੈਂਟ ਉਤਾਰ ਦੋ, ਇਸਕੋ ਇਹ ਕਰ ਦੋ, ਉਹ ਕਰ ਦੋ, ਜਾਂ ਕੋਈ ਚੈਨਲ ਦੇ ਉੱਤੇ ਬਹਿ ਕੇ ਕਹੀ ਜਾਂਦਾ ਵੀ ਅਸੀਂ ਨਿਊਕਲੀਅਰ ਜਿਹੜੀਆਂ ਸਬਮਰੀਨਸ ਭੇਜ ਦਿਆਂਗੇ ਕੈਨੇਡਾ ਦੇ ਉੱਤੇ। ਸੋ ਐਦਾਂ ਦੇ ਬਿਆਨ ਜਿਹੜੇ ਨੇ ਉਹ ਬੇਅਕਲ ਤੇ ਉਹ ਉਹ ਬੇਅਕਲੀ ਤੋਂ ਇਲਾਵਾ ਹੋਰ ਕੁਝ ਨਹੀਂ ਹੁੰਦੇ। ਸੋ ਇਹ ਚੀਜ਼ਾਂ ਨੇ ਜਿਹੜੀਆਂ ਮਤਲਬ ਕਿ ਇਸ ਵੇਲੇ ਚੱਲ ਰਹੀਆਂ ਨੇ, ਐਕਟਿਵਲੀ ਚੱਲ ਰਹੀਆਂ, ਸਾਰੇ ਦੇਸ਼ ਪੱਬਾਂ ਭਾਰ ਹੋਏ ਪਏ ਨੇ। ਜਿਵੇਂ ਆਪਾਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਵੀ ਗੱਲ ਕਰਦੇ ਹਾਂ ਕਿ ਨਿਊ ਵਰਲਡ ਆਰਡਰ ਸੈੱਟ ਹੋਣ ਜਾ ਰਿਹਾ, ਜੋ ਕਿ ਪੰਜਾਹ ਸੌ ਸਾਲ ਬਾਅਦ ਹੁੰਦਾ ਹੁੰਦਾ। ਸੋ ਉਹੀ ਹੁਣ ਜਿਹੜੀ ਉਹਦੀ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ। ਉਹਦੇ ਲਈ ਤੁਹਾਡੇ ਸਾਹਮਣੇ ਦੋ ਉਦਾਹਰਨਾਂ ਹੈਗੀਆਂ, ਰਸ਼ੀਆ ਯੂਕਰੇਨ ਅਤੇ ਇਜ਼ਰਾਈਲ ਤੇ ਫਲਸਤੀਨ। ਉਸ ਤੋਂ ਬਾਅਦ ਤੀਸਰਾ ਜਿਹੜਾ ਯੁੱਧ ਹੈਗਾ ਉਹ ਹੋ ਸਕਦਾ ਚਾਈਨਾ ਦਾ ਤਾਈਵਾਨ ਦੇ ਨਾਲ ਹੋ ਜੇ, ਜਾਂ ਫਿਰ ਹੋਰ ਕਿਸੇ ਵੀ ਪਾਸਿਓਂ ਈਰਾਨ ਵੀ ਹੈ, ਜਾਂ ਬੜਾ ਕੁਝ ਵੀ ਮਤਲਬ ਕਿ ਹਜੇ ਹੋ ਸਕਦਾ, ਆਉਂਦੇ ਦਿਨਾਂ ਦੇ ਵਿੱਚ ਆਪਾਂ ਦੇਖਾਂਗੇ। ਬਾਕੀ ਜੇਕਰ ਡੋਨਲਡ ਟਰੰਪ ਹੋਰੀ ਬਣ ਜਾਂਦੇ ਆ ਤੇ ਉਹ ਕਿਸ ਤਰੀਕੇ ਨਾਲ ਚਲਾਉਂਦੇ ਆ, ਕਿੰਨੀ ਕੁ ਸਿਆਣਪ ਜਿਹੜੀ ਉਹਨਾਂ ਦੇ ਵਿੱਚ ਹੁੰਦੀ ਹੈ, ਕਿਉਂਕਿ ਠੀਕ ਰਿਹਾ ਉਹਨਾਂ ਦਾ ਪੀਰੀਅਡ ਪਿਛਲਾ ਜਿਹੜਾ ਸੀਗਾ। ਸੋ ਆਪਾਂ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਉਹ ਗੱਲਬਾਤ ਸਾਰੀ ਸਾਂਝੀ ਕਰਦੇ ਰਵਾਂਗੇ।
ਜੀ ਦਲਜੀਤ ਸਿੰਘ ਜੀ, ਕਹਿੰਦੇ ਗੱਲਾਂ ਕਾਫੀ ਨੇ, ਪਰ ਹੁਣ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ। ਇਸ ਵਿਸ਼ੇ ਤੇ ਹੋਰ ਕਈ ਗੱਲਾਂ ਤੇ ਕਈ ਟੌਪਿਕ ਖਾਸ ਕਰ ਪੰਜਾਬ ਭਾਰਤ ਦੇ ਵੀ ਨਿਕਲ ਕੇ ਸਾਹਮਣੇ ਆਉਣਗੇ, ਉਹ ਦਰਸ਼ਕਾਂ ਦੇ ਨਾਲ ਅਗਲੇ ਪ੍ਰੋਗਰਾਮ ਵਿੱਚ ਸਾਂਝੇ ਕਰਾਂਗੇ। ਤਦ ਤੱਕ ਦਰਸ਼ਕਾਂ ਨੂੰ ਇਹੀ ਕਹਾਂਗੇ ਕਿ ਅਜਿਹੀਆਂ ਹੋਰ ਕਈ ਅਪਡੇਟਸ ਜੋ ਦੇਣੀਆਂ ਬਾਕੀ ਨੇ, ਉਹ ਸਾਰੀਆਂ ਦੇਖਣ ਦੇ ਲਈ, ਲੜੀਵਾਰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰੋ ਤੇ ਫੇਸਬੁੱਕ ਤੇ ਫੋਲੋ ਜ਼ਰੂਰ ਕਰੋ। ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਜੁੜਦੇ ਹੋ ਤੇ ਬਾਕੀ ਦੇ ਜੋ ਸਾਡੇ ਅਧੂਰੀਆਂ ਚਲੋ ਕਿ ਕੁਝ ਰਹਿ ਗਏ ਟੌਪਿਕ, ਉਹ ਨੈਕਸਟ ਆਪਾਂ ਚਲੋ ਕਿ ਆਪਣੇ ਐਪੀਸੋਡ ਵਿੱਚ ਪੂਰੇ ਕਰਾਂਗੇ। ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਤੇ ਹੁਣ ਵੇਲਾ ਹੋ ਗਿਆ PRIDE PUNJAB TV ਦੇਖਦੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।